ਜੋ ਖਿਡਾਰੀਆਂ ਨੂੰ ਜੋ ਪ੍ਰੋਬਲਮਾਂ ਆਉਂਦੀਆਂ ਨੇ, ਉਹਨਾਂ ਦਾ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਆ ਕੇ ਬੈਠੇ ਹੋ। ਮੇਰੀ ਬੇਨਤੀ ਹੈ ਵੀ ਕਬੱਡੀ ਦੇ ਲਈ ਵੀ ਤੁਸੀਂ ਠੋਸ ਜਿਹੜੇ ਕਦਮ ਚੱਕੋ ਤਾਂ ਕਿ ਵਧੀਆ ਤਰੀਕੇ ਦੇ ਨਾਲ ਸਾਡੀ ਪੰਜਾਬੀਆਂ ਦੀ ਮਾਂ ਖੇਡ ਜਿਹੜੀ। ਸਾਹਮਣੇ ਪਈ ਹੋਈ ਰੇਡ ਇੱਕ ਕੰਨੀ ਤੇ ਦੀਪਾ ਲੀਰਾ ਮੇਘ ਸਿੰਘ ਵਾਲੇ ਪਿੰਡ ਦਾ ਹੈ, ਆ ਅੰਦਰ ਆ ਤਲਵੰਡੀ ਰਾਏ ਵਾਲਾ ਹੈ। ਜ਼ਰੂਰ ਹੱਲ ਕਰਿਓ, ਹੱਥ ਜੋੜ ਕੇ ਬੇਨਤੀ ਹੈ।
ਮੈਂ ਮੰਗਵਾ ਲਾ ਉਧਰ, ਇੱਕ ਹੋਰ ਮੰਗਵਾ ਲਾ, ਇੱਕ ਹੋਰ ਮੰਗਾ ਲਾ।
ਕਬੱਡੀ ਦੇ ਵਿੱਚ ਇਹਦਾ ਨਿਕਨੇਮ ਜਿਹੜਾ ਪਿਸਟਲ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ। ਆਓ ਸਾਹਮਣੇ ਇਸ ਲਈ ਕਹਿੰਦੇ ਪਿਸਟਲ ਦੀ ਪਈ ਹੋਈ ਰੇਡ, ਗੁਰਦਿੱਤ ਤੇ ਹਰਪਾਲ, ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਪਿਸਟਲ ਭਿੰਡਰਾਂ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀਆਂ ਨੂੰ ਜੋ ਪ੍ਰੋਬਲਮਾਂ ਆਉਂਦੀਆਂ ਨੇ, ਉਹਨਾਂ ਦਾ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਆ ਕੇ ਬੈਠੇ ਹੋ। ਮੇਰੀ ਬੇਨਤੀ ਹੈ ਵੀ ਕਬੱਡੀ ਦੇ ਲਈ ਵੀ ਤੁਸੀਂ ਠੋਸ ਜਿਹੜੇ ਕਦਮ ਚੱਕੋ ਤਾਂ ਕਿ ਵਧੀਆ ਤਰੀਕੇ ਦੇ ਨਾਲ ਸਾਡੀ ਪੰਜਾਬੀਆਂ ਦੀ ਮਾਂ ਖੇਡ ਜਿਹੜੀ। ਸਾਹਮਣੇ ਪਈ ਹੋਈ ਰੇਡ ਇੱਕ ਕੰਨੀ ਤੇ ਦੀਪਾ ਲੀਰਾ ਮੇਘ ਸਿੰਘ ਵਾਲੇ ਪਿੰਡ ਦਾ ਹੈ, ਆ ਅੰਦਰ ਆ ਤਲਵੰਡੀ ਰਾਏ ਵਾਲਾ ਹੈ। ਜ਼ਰੂਰ ਹੱਲ ਕਰਿਓ, ਹੱਥ ਜੋੜ ਕੇ ਬੇਨਤੀ ਹੈ।
ਮੈਂ ਮੰਗਵਾ ਲਾ ਉਧਰ, ਇੱਕ ਹੋਰ ਮੰਗਵਾ ਲਾ, ਇੱਕ ਹੋਰ ਮੰਗਾ ਲਾ।
ਕਬੱਡੀ ਦੇ ਵਿੱਚ ਇਹਦਾ ਨਿਕਨੇਮ ਜਿਹੜਾ ਪਿਸਟਲ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ। ਆਓ ਸਾਹਮਣੇ ਇਸ ਲਈ ਕਹਿੰਦੇ ਪਿਸਟਲ ਦੀ ਪਈ ਹੋਈ ਰੇਡ, ਗੁਰਦਿੱਤ ਤੇ ਹਰਪਾਲ, ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਪਿਸਟਲ ਭਿੰਡਰਾਂ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀਆਂ ਨੂੰ ਜੋ ਪ੍ਰੋਬਲਮਾਂ ਆਉਂਦੀਆਂ ਨੇ, ਉਹਨਾਂ ਦਾ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਆ ਕੇ ਬੈਠੇ ਹੋ। ਮੇਰੀ ਬੇਨਤੀ ਹੈ ਵੀ ਕਬੱਡੀ ਦੇ ਲਈ ਵੀ ਤੁਸੀਂ ਠੋਸ ਜਿਹੜੇ ਕਦਮ ਚੱਕੋ ਤਾਂ ਕਿ ਵਧੀਆ ਤਰੀਕੇ ਦੇ ਨਾਲ ਸਾਡੀ ਪੰਜਾਬੀਆਂ ਦੀ ਮਾਂ ਖੇਡ ਜਿਹੜੀ। ਸਾਹਮਣੇ ਪਈ ਹੋਈ ਰੇਡ ਇੱਕ ਕੰਨੀ ਤੇ ਦੀਪਾ ਲੀਰਾ ਮੇਘ ਸਿੰਘ ਵਾਲੇ ਪਿੰਡ ਦਾ ਹੈ, ਆ ਅੰਦਰ ਆ ਤਲਵੰਡੀ ਰਾਏ ਵਾਲਾ ਹੈ। ਜ਼ਰੂਰ ਹੱਲ ਕਰਿਓ, ਹੱਥ ਜੋੜ ਕੇ ਬੇਨਤੀ ਹੈ।
ਮੈਂ ਮੰਗਵਾ ਲਾ ਉਧਰ, ਇੱਕ ਹੋਰ ਮੰਗਵਾ ਲਾ, ਇੱਕ ਹੋਰ ਮੰਗਾ ਲਾ।
ਕਬੱਡੀ ਦੇ ਵਿੱਚ ਇਹਦਾ ਨਿਕਨੇਮ ਜਿਹੜਾ ਪਿਸਟਲ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ। ਆਓ ਸਾਹਮਣੇ ਇਸ ਲਈ ਕਹਿੰਦੇ ਪਿਸਟਲ ਦੀ ਪਈ ਹੋਈ ਰੇਡ, ਗੁਰਦਿੱਤ ਤੇ ਹਰਪਾਲ, ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਪਿਸਟਲ ਭਿੰਡਰਾਂ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ। ਸਾਹਮਣੇ ਪਈ ਹੋਈ ਰੇਡ ਇੱਕ ਕੰਨੀ ਤੇ ਦੀਪਾ ਲੀਰਾ ਮੇਘ ਸਿੰਘ ਵਾਲੇ ਪਿੰਡ ਦਾ ਹੈ, ਆ ਅੰਦਰ ਆ ਤਲਵੰਡੀ ਰਾਏ ਵਾਲਾ ਹੈ।